ਬੱਤਖਾਂ ਦੇ ਬੱਚੇ ਹੋਰ ਨਿਕਲ ਗਏ, ਹੁਣ ਤਾਂ ਬਸ ਇੱਕ ਦੋ ਆਂਡੇ ਹੀ ਰਹਿ ਗਿਆ ਬਾਈ।
ਇਹ ਆ ਬਾਈ ਬੈਂਟਮ ਦੇ ਆਂਡੇ ਲੱਗੇ ਹੋਏ, 11 ਆਂਡੇ ਆ, 10 ਤਾਂ ਉਹੀ murgi ਦੇ ਚਿੱਟੀ ਦੇ ਤੇ ਇੱਕ ਆਪਣਾ ਇਹ ਲੱਗਿਆ ਹੋਇਆ ਲਾਲ murgi ਦਾ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ, ਠੀਕ ਠਾਕ ਹੋ ਜੀ? ਬੈਂਟਮ murgi ਬਾਈ ਹੋ ਗਈ ਕੁੜਕ, ਆਓ ਮੈਂ ਤੁਹਾਨੂੰ ਦਿਖਾਉਣਾ। ਇਹ ਪਹਿਲਾਂ ਵੀ ਕੁੜਕ ਹੋ ਗਈ ਸੀਗੀ ਤੇ ਹੁਣ ਦੁਬਾਰਾ ਇਹ ਆਂਡੇ ਦੇਣ ਲੱਗ ਗਈ ਸੀਗੀ। 10 ਤੋਂ 12 ਆਂਡੇ ਦੇਣ ਤੋਂ ਬਾਅਦ ਇਹ ਦੁਬਾਰਾ ਫੇਰ ਹੁਣ ਕੁੜਕ ਹੋ ਗਈ। 10 ਕੁ ਆਂਡੇ ਆਪਾਂ ਨੇ ਲਾਤੇ ਮਸ਼ੀਨ ਵਿੱਚ ਤੇ 2 ਆਂਡੇ ਇਹਦੇ ਥੱਲੇ ਹੀ ਆ। ਆਂਡੇ ਲਾਉਣੇ ਆ ਅੱਜ ਮੁਰਗੀਆਂ ਦੇ ਮਸ਼ੀਨ ਵਿੱਚ, ਸ਼ਾਮ ਨੂੰ ਲਾਵਾਂਗੇ ਇਹ। ਹੁਣ ਤਾਂ 3 ਕੁ ਵਜੇ ਆ। ਹੁਣ ਇਹ ਲਾਉਣੇ ਆ ਆਪਾਂ ਨੇ ਬੱਤਖਾਂ ਦੇ ਆਂਡੇ। ਬੱਤਖਾਂ ਦੇ ਆਂਡੇ ਆਪਾਂ ਜ਼ਿਆਦਾ ਹੋ ਗਏ, ਇਹ 43 ਕੁ ਆਂਡੇ ਹੋ ਗਏ ਆਪਣੇ ਪਾਸ। ਡੇਟ ਆਪਾਂ ਨੇ ਇਹਨਾਂ ਪਰ ਲਿਖਤੀ, ਦੂਜੇ ਸ਼ਾਮ ਨੂੰ ਲਾਉਂਗੇ ਕਿਉਂਕਿ ਅੱਜ ਵਾਲੇ ਆਂਡੇ ਚੱਕਣੇ ਆ ਹਲੇ। ਫਿਰ ਉਹ ਸਾਰੇ ਇਕੱਠੇ ਕਰਕੇ ਫਿਰ 300 ਚਾਹੇ 350 ਜਿੰਨਾ ਵੀ ਹੋਇਆ ਉਹ ਫਿਰ ਆਪਾਂ ਅੱਜ ਸ਼ਾਮ ਨੂੰ ਮਸ਼ੀਨ 'ਚ ਲਾ ਦਾਂਗੇ। ਮਸ਼ੀਨ ਕਰਤੀ ਬੰਦ ਤੇ ਹੁਣ ਆਪਾਂ ਖੋਲ੍ਹਦੇ ਹਾਂ ਮਸ਼ੀਨ ਨੂੰ। ਬੱਚੇ ਨਿਕਲ ਰਹੇ ਆ, ਬੱਤਖਾਂ ਦੇ ਆਂਡੇ ਆਪਾਂ ਨੇ ਕੱਲ੍ਹ ਤਾਰਤੇ ਸੀਗੇ ਤੇ ਉਹਨਾਂ ਵਿੱਚੋਂ ਬੱਚੇ ਨਿਕਲ ਰਹੇ ਆ। ਆਹ ਦੇਖੋ ਜੀ, ਇਸ ਵਾਰ ਰਿਜ਼ਲਟ ਦੇਖੋ ਜੀ ਨਵੀਂ ਮਸ਼ੀਨ ਵਿੱਚ। ਜਿਹੜੇ ਪਹਿਲੇ ਬੱਚੇ ਸੀਗਾ ਤਾਂ 50% ਆਏ ਸੀਗਾ ਤੇ ਹੁਣ ਦੇਖੋ, ਹੁਣ ਇਹ 20 ਆਂਡੇ ਤਾਰੇ ਆਪਾਂ ਨੇ ਕੱਲ੍ਹ। ਆਹ ਦੇਖੋ ਹੁਣ ਤੁਸੀਂ ਬੱਚੇ ਦੇਖੋ ਕਿੰਨੇ ਨਿਕਲੇ ਹੋਏ ਆ, ਹਾਲੇ ਵੀ ਨਿਕਲ ਰਹੇ ਆ। ਬਾਕੀ ਤੁਹਾਨੂੰ ਜਦੋਂ ਸਾਰੇ ਨਿਕਲ ਗਏ ਉਦੋਂ ਹੀ ਆਪਾਂ ਕੱਲ੍ਹ ਨੂੰ ਅਲੱਗ ਤੋਂ ਵੀਡੀਓ ਬਣਾਉਂਗੇ ਇਹਨਾਂ ਦੀ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਇਸ ਵਾਰ ਚਿੱਟੇ ਜ਼ਿਆਦਾ ਨਿਕਲੇ ਆ, ਜ਼ਿਆਦਾ ਨਿਕਲ ਗਏ, ਹਾਂ ਤਿੰਨ ਚਾਰ ਚਿੱਟੇ ਨਿਕਲ ਗਏ। ਬਾਕੀ ਆ ਵੀ ਨਿਕਲ ਰਹੇ ਆ ਇਹਦੀ, ਇਹ ਤੁਹਾਨੂੰ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਦਿਖਾਵਾਂਗੇ। ਹੁਣ ਆਂਡੇ ਆਪਾਂ ਲਾ ਦਈਏ। ਆਹ ਟਰੇ ਖਾਲੀ ਪਈ ਇੱਕ, ਇੱਥੇ ਲਾ ਦਿੰਦੇ ਆ। ਬਾਹਰ ਦਾ ਟੈਂਪਰੇਚਰ ਹੈਗਾ ਜੀ 34। ਲੈ ਹੁਣ ਚੱਕ ਕੇ ਆਪਾਂ ਲਾ ਦਿੰਦੇ ਹਾਂ। ਆਂਡੇ ਬਾਈ ਲੱਗ ਗਏ 5 ਤਰੀਕ ਵਾਲੇ। ਬਾਕੀ ਆ ਸਾਰੇ ਬੱਤਖਾਂ ਦੇ ਆਂਡੇ ਲੱਗੇ ਹੋਏ ਆ। ਜੇ ਇਹਨਾਂ ਸਾਰਿਆਂ ਵਿੱਚੋਂ ਦੇਖ ਲਓ ਬਾਈ ਬੱਚੇ ਨਿਕਲ ਗਏ ਤਾਂ ਦੇਖ ਲਓ ਸਾਰਿਆਂ ਦੀਆਂ ਰਿਕੁਆਇਰਮੈਂਟ ਪੂਰੀ ਕਰ ਦੇਣੀ ਆਪਾਂ ਨੇ, ਜਿਨ੍ਹਾਂ ਦੇ ਵੀ ਫੋਨ ਆਉਂਦੇ ਆਪਾਂ ਨੂੰ ਬੱਤਖਾਂ ਦੇ ਬੱਚੇ ਚਾਹੀਦੇ ਆ। ਇਹ ਆ ਬਾਈ ਬੈਂਟਮ ਦੇ ਆਂਡੇ ਲੱਗੇ ਹੋਏ, 11 ਆਂਡੇ ਆ, 10 ਤਾਂ ਉਹੀ murgi ਦੇ ਚਿੱਟੀ ਦੇ ਤੇ ਇੱਕ ਆਪਣਾ ਇਹ ਲੱਗਿਆ ਹੋਇਆ ਲਾਲ murgi ਦਾ। ਇਹ 11 ਆਂਡੇ ਲੱਗੇ ਹੋਏ ਆ। ਦੂਜੇ ਵੀ ਲਾ ਦਿੰਦੇ ਆਪਾਂ ਚੱਕ ਕੇ, ਫਿਰ ਇਹਨਾਂ ਨਾਲ ਇਕੱਠਿਆਂ 'ਚ ਫਿਰ ਬੱਚੇ ਨਿਕਲ ਜੂਗੇ। ਜਦੋਂ ਅਗਲੀ ਵਾਰ ਉਹ ਕੁੜਕ ਹੋਊਗੀ ਫਿਰ ਉਹਦੇ ਵਿੱਚ ਉੱਥੇ ਹੀ ਰੱਖ ਦਾਂਗੇ ਉਹਦੇ ਆਂਡੇ। ਚਲੋ ਹੁਣ ਆਪਾਂ ਮਸ਼ੀਨ ਨੂੰ ਕਰਦੇ ਹਾਂ ਜੀ ਬੰਦ।
50 ਕੁ ਬੱਚੇ ਬੁੱਕ ਹੋਏ ਵੀ ਸੀਗੇ, ਉਹ ਆਪਾਂ ਨੇ ਹੁਣ ਕੱਢਤੇ। ਤੇ ਬੰਦਾ ਕਹਿੰਦਾ ਵੀ ਅੱਜ ਮੈਨੂੰ ਸ਼ਾਮ ਨੂੰ ਹੀ ਚਾਹੀਦੇ ਆ, ਨਹੀਂ ਤਾਂ ਆਪਾਂ ਨੇ ਕੱਲ੍ਹ ਸੁਬਾਹ ਕੱਢਣੇ ਸੀਗੇ ਮਸ਼ੀਨ ਵਿੱਚੋਂ। ਤੇ ਹੁਣ ਆਪਾਂ ਨੇ ਫਿਰ ਬਈ ਕੱਢਤੇ, 51 ਬੱਚੇ ਕੱਢਤੇ, ਇੱਕ ਫਾਲਤੂ ਦੇਣਾ ਬਾਈ ਨੂੰ। ਤੇ ਮਸ਼ੀਨ ਹੁਣ
ਦੁਬਾਰਾ ਫੇਰ ਖੋਲੀ ਸੀਗੀ, ਬੱਤਖਾਂ ਦੇ ਬੱਚੇ ਹੋਰ ਨਿਕਲ ਗਏ। ਹੁਣ ਤਾਂ ਬਸ ਇੱਕ ਦੋ ਆਂਡੇ ਹੀ ਰਹਿ ਗਿਆ ਬਾਈ ਨਿਕਲਣੇ ਤੇ।
ਲੈ ਨੂਰੇ ਨੂੰ ਸਾਈਡ ਪਰ ਰੱਖ ਲਾ, ਕਰਦੀ ਮਸ਼ੀਨ ਬੰਦ। ਜਾਨਵਰ ਅੱਜ ਆਪਾਂ ਨੇ ਛੱਡੇ ਨਹੀਂ ਸੀਗੇ, ਜਾਨਵਰ ਅੰਦਰ ਆ। ਹੁਣ ਇਹਨਾਂ ਦਾ ਦਾਣੇ ਦਾ ਟਾਈਮ ਹੋ ਗਿਆ ਤੇ ਇਹਨਾਂ ਨੂੰ ਹੁਣ ਦਾਣਾ ਵੀ ਪਾਉਣੇ ਆ। ਲਓ ਹੁਣ ਤੁਹਾਨੂੰ ਟਰਕੀ ਵਾਲੇ ਬੱਚੇ ਦਿਖਾ ਦਈਏ।
ਆਹ ਦੇਖੋ ਬਾਈ, ਬੈਠੀ ਆ ਲਈ।
ਚਾਰ ਬੱਚੇ ਹੋਰ ਸੀਗੇ ਨਿਕਲੇ, ਇਹਨੇ ਉਹਨਾਂ ਨੂੰ ਹੀਟ ਹੀ ਨਹੀਂ ਦਿੱਤੀ ਹੈਗੀ, ਉਹ ਮਰ ਗਏ, ਚਾਰ ਬੱਚੇ ਮਰ ਗਏ। ਬਾਕੀ ਤਾਂ ਠੀਕ ਆ, ਕਾਮਯਾਬ ਆ। ਪਾਣੀ ਪੂਣੀ ਮੈਂ ਲਾਇਆ ਵਾ, ਦੋ ਬੋਤਲਾਂ ਪੀ ਗਏ 2-3 ਦਿਨ ਚ। ਹੁਣ ਤਾਂ ਤਿੰਨ ਆਂਡੇ ਰਹਿ ਗਏ ਥੱਲੇ। ਮੈਨੂੰ ਨਹੀਂ ਲੱਗਦਾ ਵੀ ਇਹਨਾਂ ਵਿੱਚੋਂ ਬੱਚੇ ਨਿਕਲੂਗੇ, ਕਿਉਂਕਿ ਹੁਣ ਇਹ ਬੈਠਦੀ ਵੀ ਘੱਟ ਆਂਡਿਆਂ ਪਰ। ਹਾਂ, ਇਹ ਆਂਡਾ ਵੀ ਹੀਟ ਨਾਲ ਜਿਹੜਾ ਬੱਚਾ ਹੋਊਗਾ ਹੀਟ ਨਾਲ ਹੀ ਬਚਣਾ ਇਹਦੇ ਵਿੱਚ, ਹੀਟ ਸਹੀ ਤਰੀਕੇ ਨਾਲ ਦਊਗੀ ਇਹ। ਹੁਣ ਕੱਲ੍ਹ ਨੂੰ ਇੱਕ ਦਿਨ ਆਪਾਂ ਨੇ ਹੋਰ ਦੇਖਣਾ, ਜੇ ਇੱਕ ਵਾਰ ਚੈੱਕ ਕਰ ਲੂੰਗਾ ਮੈਂ ਰਾਤ ਨੂੰ, ਜੇ ਇਹਨਾਂ 'ਚ ਬੱਚੇ ਹੋਏ ਫਿਰ ਆਪਾਂ ਆਂਡੇ ਰੱਖ ਦਾਂਗੇ, ਨਹੀਂ ਤਾਂ ਫਿਰ ਆਪਾਂ ਨੇ ਕਰੇਟ ਚੱਕ ਦੇਣਾ, ਫਿਰ ਥੱਲੇ ਇਹ ਪਾਲੀ ਜਾਊਗੀ ਬੱਚੇ, ਫਿਰ ਬਾਹਰ ਛੱਡ ਦਾਂਗੇ, ਫਿਰ ਬਾਹਰ ਇਹਨਾਂ ਦਾਣਾ ਦੂਣਾ ਸਾਰਾ ਕੁਛ ਇਹਨਾਂ ਨੂੰ ਪਾਉਂਗੇ, ਕਿਉਂਕਿ ਫਿਰ ਕਰੇਟ ਛੋਟਾ, ਫਿਰ ਇਹਦੇ ਵਿੱਚ ਕੰਮ ਸੈੱਟ ਨਹੀਂ ਆਉਣਾ ਹੈਗਾ। ਲਓ ਹੁਣ ਇਹਨੂੰ ਵੀ ਦਾਣਾ ਪਾ ਦਈਏ, ਫਰਾਟੇ ਮਾਰਦੀ ਇਹ ਪੂਰੇ।
A few moments later.
ਜਾਨਵਰਾਂ ਦੀ ਖੁਰਾਕ ਬਈ ਹੁਣ 100 ਗ੍ਰਾਮ ਕਰੀ ਆ ਇੱਕ ਮੁਰਗੀ ਦੀ। ਹੁਣ ਆਂਡੇ ਦਾ ਸਾਈਜ਼ ਸਹੀ ਹੋਇਆ, ਪਹਿਲਾਂ ਜ਼ਿਆਦਾ ਖੁਰਾਕ ਸੀਗੀ ਤੇ ਆਂਡਾ ਓਵਰਸਾਈਜ਼ ਹੋ ਰਿਹਾ ਸੀਗਾ, ਟੇਢਾ ਮੇਢਾ ਜਿਹੇ ਹੋ ਗਏ ਸੀਗੇ ਆਂਡੇ, ਹੁਣ ਸਹੀ ਆਂਡਾ। ਤਾਂ ਖੁਰਾਕ ਇਹਨਾਂ ਨੂੰ ਪਾਤੀ, ਆਂਡੇ ਆਪਾਂ ਨੇ ਚੱਕ ਲਏ। ਚਲੋ ਹੁਣ ਅੰਦਰ ਰੱਖਦੇ ਹਾਂ ਤੇ ਨਾਲੇ ਦੇਖਦੇ ਹਾਂ ਕਿੰਨੇ ਕੁ ਆਂਡੇ ਹੋ ਗਏ, ਫਿਰ ਲਾਉਂਦੇ ਹਾਂ, ਦੇਖਦੇ ਮਸ਼ੀਨ ਚਲਾਉਂਦੇ ਹਾਂ ਫਿਰ। ਬਾਈ ਹੁਣ ਆਂਡੇ ਦੂਜੇ ਪਾਸੇ ਵੀ ਦਾਣਾ ਪਾਇਆ ਹੀ ਹੈ ਉੱਧਰ, ਫਿਰ ਆਂਡੇ ਜਿਹੜੇ ਹੋਣਗੇ ਉੱਧਰ ਦੇ ਵੀ ਚੱਕ ਲਿਆਉਂਦੇ ਹਾਂ। ਬਾਕੀ ਹੁਣ ਵੀਡੀਓ ਤੁਹਾਨੂੰ ਕੱਲ੍ਹ ਨੂੰ ਆਪਾਂ ਦਿਖਾਵਾਂਗੇ ਜਿੰਨੇ ਕੁ ਬੱਚੇ ਨਿਕਲੇ, ਜਿਹੜੇ ਵੀ ਬੱਚੇ ਨਿਕਲੇ ਉਹਨਾਂ ਦੀ ਵੀਡੀਓ ਆਪਾਂ ਹੁਣ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ। ਤੇ ਹੁਣ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।